ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗਗਨਦੀਪ ਸੇਖੋਂ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ Sekhon smart classes official YouTube channel ਉੱਪਰ। ਆਪਣੇ ਕੁਐਸਚਨ ਜੋ ਮੈਂ ਪਹਿਲਾਂ ਕਰਵਾ ਦਿੱਤੇ ਸੀ ਪਿਆਰੇ ਦੋਸਤੋ, ਆ ਵੀ ਹੋ ਗਿਆ ਸੀ, ਆ ਵੀ ਹੋ ਗਿਆ ਸੀ, ਇਹ ਵੀ ਹੋ ਗਿਆ ਸੀ ਦੋਸਤੋ। ਹਾਂਜੀ, ਤਾਂ ਅੱਜ ਦਾ ਜੋ ਦੋਸਤੋ ਅੱਜ ਦਾ ਜੋ ਪਹਿਲਾ ਕੁਐਸਚਨ ਕਹਿੰਦਾ, ਹੇਠ ਲਿਖਿਆ ਵਿੱਚੋਂ ਕਿਸ ਐਕਟ ਨੇ ਭਾਰਤ ਵਿੱਚ ਸੂਬਾਈ ਪ੍ਰਸ਼ਾਸਨ ਵਿੱਚ ਡਾਇਰਚੀ ਸਿਸਟਮ ਦੀ ਸ਼ੁਰੂਆਤ ਕੀਤੀ ਸੀ? ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਡਾਇਰਚੀ ਸਿਸਟਮ ਕੌਣ ਲੈ ਕੇ ਆਇਆ ਸੀ, ਤਾਂ ਉਹ ਸੀ ਜੀ ਰੋਬਰਟ ਕਲਾਈਵ। ਦੋਸਤੋ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਇਸ ਦਾ ਰਾਈਟ ਆਨਸਰ ਹੈ ਜੀ ਬੀ ਆਪਸ਼ਨ ਇਸ ਦਾ ਰਾਈਟ ਆਨਸਰ ਹੈ ਪਿਆਰੇ ਦੋਸਤੋ। ਉਸ ਤੋਂ ਅੱਗੇ ਦੇਖਿਆ ਜਾਵੇ, ਅਗਲਾ ਕੁਐਸਚਨ ਕਹਿੰਦਾ ਹੈ ਜੀ, ਭਾਰਤ ਦੇ ਕਿਸ ਹਿੱਸੇ ਵਿੱਚ ਠੰਡਾ ਪਹਾੜੀ ਜਲਵਾਯੂ ਦੇਖਿਆ ਜਾਂਦਾ ਹੈ? ਸਰ ਜੀ, ਇਹ ਕੋਈ ਕੁਐਸਚਨ ਹੈ ਤਾਂ ਉਹ ਵੀ ਜਿੱਥੇ ਮਾਊਂਟ ਐਵਰੈਸਟ ਜਗ੍ਹਾ ਲੱਗਦੀ ਹੈ, ਉਹ ਕਿੱਥੇ ਲੱਗਦੀ? ਸਾਡੇ ਉੱਤਰੀ ਭਾਰਤ ਨੂੰ ਹੀ ਲੱਗਦੀ ਹੈ। ਤਾਂ ਇਹ ਕੀ ਹੈ? ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਤਾਂ ਕਹਿੰਦਾ, ਮੌਰੀਆ ਰਾਜਵੰਸ਼ ਦਾ ਸੰਸਥਾਪਕ ਕੌਣ ਸੀ? ਤਾਂ ਇਹ ਉਹੀ ਸੀ ਦੋਸਤੋ ਜਿਸ ਦਾ ਪ੍ਰਧਾਨ ਮੰਤਰੀ ਸਲਾਹਕਾਰ ਚੰਦਰਗੁਪਤ ਮੌਰੀਆ ਦਾ ਸਲਾਹਕਾਰ ਸੀ ਜੋ ਸੀ ਦੋਸਤੋ ਚਾਣਕਿਆ ਸੀ, ਕੌਟਿਲਿਆ ਸੀ, ਵਿਸ਼ਨੂਗੁਪਤ ਸੀ। Very very important, Chandragupta Maurya ਇਸ ਦਾ ਰਾਈਟ ਆਨਸਰ ਹੈ ਜੀ। ਉਸ ਤੋਂ ਅੱਗੇ ਕਹਿੰਦਾ ਜੀ, ਹੇਠ ਲਿਖਿਆ ਵਿੱਚੋਂ ਕਿਹੜੀ ਕਿਤਾਬ ਦਾਦਾ ਭਾਈ ਨੌਰੋਜੀ ਦੁਆਰਾ ਲਿਖੀ ਗਈ ਹੈ? ਦੋਸਤੋ, ਇਹ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ। Poverty and Un-British in India ਜੋ ਲਾਏ ਤਾਂ ਗਲਤ ਹੋ ਜਾਵੇਗਾ। Poverty and Un-British Rule in India ਇਸ ਦਾ ਰਾਈਟ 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 ਆਨਸਰ ਹੈ ਜੀ। ਨੈਕਸਟ ਕੁਐਸਚਨ ਦੇਖਿਆ ਜਾਵੇ ਤਾਂ ਕਹਿੰਦਾ ਹੈ ਕਿ ਪੰਜਾਬ ਨੇ ਕਿਸ ਮਿਤੀ ਨੂੰ ਵਿਧਾਨ ਪ੍ਰੀਸ਼ਦ ਨੂੰ ਖਤਮ ਕਰ ਦਿੱਤਾ ਸੀ? ਤਾਂ ਇਸ ਦਾ ਰਾਈਟ ਆਨਸਰ ਦੋਸਤੋ ਇੱਕ ਜਨਵਰੀ ਉੱਨੀ ਸੌ ਸੱਤਰ ਨੂੰ ਖਤਮ ਕਰ ਦਿੱਤਾ ਸੀ। Very very important. Next question ਦੇਖਿਆ ਜਾਵੇ ਤਾਂ ਕਹਿੰਦਾ ਹੈ, ਹਲਦੀ ਵਿੱਚ ਮੌਜੂਦ ਰਸਾਇਣਿਕ ਮਿਸ਼ਰਣ ਹੈ। ਆ ਗਿਆ ਸਰ ਜੀ ਸਾਇੰਸ ਦਾ ਕੁਐਸਚਨ, ਤਾਂ ਇਹ ਹੈ ਜੀ ਟਰਟਾਰਿਕ ਐਸਿਡ, ਨਹੀਂ ਜੀ, ਕੁਰਕੂਮੀਨ ਇਸ ਦਾ ਰਾਈਟ ਆਨਸਰ ਹੈ ਜੀ। ਉਸ ਤੋਂ ਅੱਗੇ ਦੇਖਿਆ ਜਾਵੇ ਤਾਂ ਕਹਿੰਦਾ ਹੈ ਜੀ, ਹੇਠਾਂ ਦਿੱਤੇ ਵਿੱਚੋਂ ਕਿਸ ਨੇ ਇੰਦੌਰ ਘਰਾਣੇ ਦੀ ਸਥਾਪਨਾ ਕੀਤੀ? ਤਾਂ ਸਰ ਜੀ, ਇਹ ਕੀਤੀ ਸਾਡੇ ਅਮੀਰ ਖਾਨ ਨੇ, ਮਤਲਬ ਕਿ ਉਸਤਾਦ ਅਮੀਰ ਖਾਨ ਇਸ ਦਾ ਰਾਈਟ ਆਨਸਰ ਹੈ ਜੀ। ਉਸ ਤੋਂ ਅੱਗੇ ਕਹਿੰਦਾ, ਖੇਤੀਬਾੜੀ ਦਾ ਹਾੜੀ ਸੀਜ਼ਨ ਅਕਤੂਬਰ ਨਵੰਬਰ ਵਿੱਚ ਸ਼ੁਰੂ ਹੁੰਦਾ ਹੈ ਅਤੇ ਅੰਤ ਵਿੱਚ ਖਤਮ ਹੁੰਦਾ ਹੈ। ਓਬਵੀਅਸ ਹੈ, ਕਦੋਂ ਖਤਮ ਹੋਵੇਗਾ? ਮਾਰਚ ਅਪ੍ਰੈਲ ਦੇ ਵਿੱਚ ਹੀ ਕੀ ਆ ਸਾਡੀ ਹਾੜੀ ਦੀ ਫਸਲ ਆਉਂਦੀ ਹੈ। ਇਸ ਦਾ ਰਾਈਟ ਆਨਸਰ ਮਾਰਚ ਅਪ੍ਰੈਲ ਬੀ ਆਪਸ਼ਨ ਹੈ ਜੀ। ਅੱਗੇ ਕਹਿੰਦਾ ਪਿਆਰੇ ਦੋਸਤੋ, ਪਦਮ ਅਵਾਰਡਾਂ ਦਾ ਘਟਦਾ ਕ੍ਰਮ ਕੀ ਹੈ? ਵੱਡੇ ਤੋਂ ਛੋਟੇ ਵੱਲ ਜਾਣਾ ਹੈ ਅਸੀਂ, ਤਾਂ ਦੇਖ ਲੈਂਦੇ ਹਾਂ ਸਭ ਤੋਂ ਵੱਡਾ ਕੀ ਹੈ ਜੀ? ਪਦਮ ਵਿਭੂਸ਼ਣ ਹੈ। ਪਹਿਲੀ ਗੱਲ ਤਾਂ ਸਾਡਾ ਆਨਸਰ ਇੱਥੇ ਹੀ ਆ ਗਿਆ, ਬਸ ਇੰਨੇ ਹੀ ਨਾਲ ਸਾਡਾ ਕੀ ਆਨਸਰ ਹੋ ਗਿਆ? ਸੀ ਆਪਸ਼ਨ ਇਸ ਦਾ ਰਾਈਟ ਆਨਸਰ ਹੋ ਗਿਆ ਜੀ। ਉਸ ਤੋਂ ਅੱਗੇ ਦੇਖਿਆ ਜਾਵੇ ਕੀ ਕਹਿੰਦਾ ਹੈ ਦੋਸਤੋ, ਹੇਠ ਲਿਖੇ ਰਾਜਵੰਸ਼ਾਂ ਵਿੱਚੋਂ ਕਿਸ ਨੇ ਚੌਦ੍ਹਵੀਂ ਸਦੀ ਵਿੱਚ ਵਿਜੇ ਨਗਰ ਰਾਜ ਦੀ ਸਥਾਪਨਾ ਕੀਤੀ? ਤਾਂ ਇਹ ਦੋਸਤੋ ਤੁਹਾਡਾ ਕੀ ਹੈ ਜੀ? ਹੋਮਵਰਕ ਹੈ, ਹੋਮਵਰਕ ਵਾਲਾ ਕੁਐਸਚਨ ਹੈ ਤੇ ਇਸ ਦਾ ਆਨਸਰ ਤੁਸੀਂ ਦੇਣਾ ਹੈ ਜੀ। ਕਿਸ ਨੇ ਦੇਣਾ ਹੈ ਸਰ ਜੀ? ਤੁਸੀਂ ਦੇਣਾ ਹੈ। ਤਾਂ ਇੱਕ ਮੈਨੂੰ ਇਹ ਦੱਸ ਦੇਣਾ ਕਿ ਤੁਹਾਡੇ ਦਸਾਂ ਵਿੱਚੋਂ ਕਿੰਨੇ ਮਾਰਕਸ ਬਣੇ। ਤਾਂ ਦੋਸਤੋ, ਮਿਲਦੇ ਹਾਂ ਆਪਾਂ ਕੱਲ ਨੂੰ ਦੋ ਵਜੇ, ਤਦ ਤੱਕ ਲਈ ਦੋਸਤੋ ਸਤਿ ਸ਼੍ਰੀ ਅਕਾਲ ਜੀ।